ਹੈਲੋ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ ਮੇਰੀ ਪਿਆਰੀ ਜੀ YouTube family? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਕਿਰਨ ਆਪਣੇ ਚੈਨਲ ਕਿਰਨ ਹੋਮ vlog ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੀ ਹਾਂ। ਤੇ ਲੋ ਜੀ, ਰੋਜ਼ ਦੀ ਤਰ੍ਹਾਂ ਲੈ ਕੇ ਆਏ ਹਾਂ ਆਪਾਂ ਅੱਜ ਵੀ ਇੱਕ ਸੋਹਣਾ ਜਿਹਾ ਪਿਆਰਾ ਜਿਹਾ vlog। ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਜਿਹੜਾ ਪਸੰਦ ਆਊਗਾ। ਤੇ ਲੋ ਜੀ, ਸਵੇਰ ਦਾ ਟਾਈਮ ਆ, ਦਿਨ ਹੈਗਾ ਵੀਰਵਾਰ ਤੇ ਸਵੇਰ ਦਾ ਟਾਈਮ ਸੀਗਾ। ਤੇ ਅਸੀਂ ਤਾਂ ਉੱਠ ਗਏ ਸੀ, ਮੈਂ ਵੀ ਉੱਠ ਗਈ ਸੀ, ਨਿਮਰ ਦੇ ਪਾਪਾ ਉੱਠ ਗਏ ਤੇ ਨਿਮਰ ਸੁੱਤੀ ਹੋਈ ਸੀ। ਮੈਂ ਸੋਚਿਆ ਜਿਹੜੇ ਕੰਬਲ ਵਗੈਰਾ ਪਹਿਲਾਂ ਫੋਲਡ ਕਰਕੇ ਰੱਖ ਦਿੰਦੀ ਹਾਂ। ਤੇ ਇੱਥੇ ਜੱਸੂ ਹੁਣੀ ਵੀ ਉੱਠ ਕੇ ਜਿਹੜੇ ਸਵੇਰੇ ਸਵੇਰੇ ਇੱਧਰ ਆ ਗਏ ਸੀਗੇ, ਕਿਉਂਕਿ ਬੱਚਿਆਂ ਦਾ ਕੀ ਕੰਮ ਹੁੰਦਾ, ਇੱਧਰ ਉੱਧਰ ਘੁੰਮਣਾ ਹੀ ਹੁੰਦਾ ਆ। ਜਦੋਂ ਛੁੱਟੀ ਹੁੰਦੀ ਹੈ ਬਸ ਬੱਚੇ ਐਵੇਂ ਹੀ ਖੇਡਦੇ ਫਿਰਦੇ ਰਹਿੰਦੇ ਆ, ਕਦੇ ਇੱਧਰ ਕਦੇ ਇੱਧਰ। ਤੇ ਸਵੇਰੇ ਉੱਠਦਿਆਂ ਹੀ ਜਿਹੜੇ ਇੱਧਰ ਆ ਗਏ ਸੀਗੇ ਤੇ ਨਿਮਰਤ ਹਲੇ ਸੁੱਤੀ ਪਈ ਸੀ। ਤੇ ਮੈਂ ਕਿਹਾ ਚਲੋ ਆਟਾ ਮੈਂ ਪਹਿਲਾਂ ਹੀ ਸਵੇਰੇ ਗੁੰਨ ਲਿਆ ਸੀਗਾ ਤੇ ਮੈਂ ਕਿਹਾ ਜਦੋਂ ਨਿਮਰਤ ਦੇ ਪਾਪਾ ਰੋਟੀ ਖਾਣਗੇ ਮੈਂ ਉਦੋਂ ਬਣਾ ਦੂੰਗੀ, ਉਨੇ ਚਿਰ ਰਸੋਈ ਦੀ ਜਿਹੜੀ ਸਫਾਈ ਕਰਦਾ। ਤੇ ਪਹਿਲਾਂ ਇੱਕ ਵਾਰੀ ਮੈਂ ਰਸੋਈ 'ਤੇ ਜਿਹੜਾ ਕੱਪੜਾ ਵਗੈਰਾ ਮਾਰ ਕੇ ਸੈਲਫ 'ਤੇ ਸਫਾਈ ਕਰ ਲਈ ਸੀਗੀ। ਤੇ ਮੈਂ ਕਿਹਾ ਜਦੋਂ ਨਿਮਰਤ ਦੇ ਪਾਪਾ ਨਹਾ ਆਏ ਉਸ ਤੋਂ ਬਾਅਦ ਮੈਂ ਜਿਹੜੇ ਰੋਟੀ ਬਣਾ ਦੂੰਗੀ। ਤੇ ਹੁਣ ਉਹ ਨਹਾ ਕੇ ਆ ਚੁੱਕੇ ਸੀ ਤੇ ਮੈਂ ਸੋਚਿਆ ਚਲੋ ਮੈਂ ਜਿਹੜੀ ਰੋਟੀ ਬਣਾ ਦਿੰਦੀ ਹਾਂ। ਤੇ ਚਾਰ ਪੰਜ ਦਿਨਾਂ ਤੋਂ ਕੀ ਹੋ ਰਿਹਾ ਕਿ ਮੈਂ ਨਾ ਆਪਣੀ ਰੋਟੀ ਜਦੋਂ ਮੈਨੂੰ, ਕਿਉਂਕਿ ਮੈਨੂੰ ਪਤਾ ਮੇਰਾ ਕੰਮ ਜਿਹੜਾ ਬਾਰਾਂ ਵਜੇ ਤੱਕ ਨਿਬੜਦਾ ਆ, ਤੇ ਉਦੋਂ ਹੀ ਮੈਂ ਆਪਦੀ ਬਣਾਉਂਦੀ ਸੀਗੀ ਰੋਟੀ। ਮੈਂ ਕਿਹਾ ਚਲੋ ਤਾਜ਼ਾ ਬਣਾ ਕੇ ਖਾ ਲਿਆ ਕਰੂੰਗੀ। ਤੇ ਹੁਣ ਮੈਂ ਸੋਚਿਆ ਚਲੋ ਕੰਮ ਤਾਂ ਮੇਰਾ ਛੇਤੀ ਨਿਬੜਨ ਵਾਲਾ, ਕਿਉਂਕਿ ਮੇਰਾ ਅੱਜ ਇੰਨਾ ਹੀ ਕੰਮ ਹੈ ਨਹੀਂ ਸੀਗਾ। ਤੇ ਮੈਂ ਸੋਚਿਆ ਚਲੋ ਆਪਦੀ ਰੋਟੀ ਵੀ ਜਿਹੜੀ ਨਾਲ ਹੀ ਬਣਾ ਦੂੰਗੀ, ਮੰਮੀ ਦੀ ਵੀ ਮੈਂ ਨਾਲ ਹੀ ਬਣਾ ਦਿੰਦੀ ਹੁੰਦੀ ਹਾਂ, ਕਿਉਂਕਿ ਲੇਟ ਹੀ ਖਾਂਦੇ ਹੁੰਦੇ ਹਾਂ ਅਸੀਂ। ਮੈਂ ਕਿਹਾ ਚਲੋ ਬਾਅਦ 'ਚ ਠੰਡੀਆਂ ਕਿਉਂ ਖਾਣੀਆਂ, ਤਾਜ਼ਾ ਬਣਾ ਕੇ ਖਾ ਲਿਆ ਕਰਾਂਗੇ। ਤੇ ਅੱਜ ਮੈਂ ਕਿਹਾ ਇੰਨਾ ਕੋਈ ਕੰਮ ਹੈ ਨਹੀਂ, ਛੇਤੀ ਫ੍ਰੀ ਹੋ ਜਾਂਗੇ, ਤੇ ਚਲੋ ਮੈਂ ਆਪਦੀਆਂ ਰੋਟੀਆਂ ਵੀ ਜਿਹੜੀਆਂ ਨਾਲ ਦੀ ਨਾਲ ਲਾ ਲੈਂਦੀ ਹਾਂ। ਤੇ ਇੱਥੇ ਨਿਮਰ ਦੇ ਪਾਪਾ ਦੀ ਬਣਾ ਰਹੀ ਸੀ, ਮੈਂ ਕਿਹਾ ਚਲੋ ਆਪਦੀਆਂ ਵੀ ਰੋਟੀਆਂ ਬਣਾ ਕੇ ਜਿਹੜਾ ਮੈਂ ਤਿਆਰ ਕਰ ਦਿੰਦੀ ਹਾਂ, ਉਸ ਤੋਂ ਬਾਅਦ ਹੀ ਜਿਹੜਾ ਬਾਕੀ ਕੰਮ ਕਰੂੰਗੀ। ਤੇ ਰਸੋਈ ਵੀ ਤਕਰੀਬਨ ਸਾਫ਼ ਸੀਗੀ, ਇੰਨੀ ਗੰਦੀ ਨਹੀਂ ਹੈਗੀ ਸੀ ਵੀ ਜਿਹੜਾ ਜ਼ਿਆਦਾ ਟਾਈਮ ਲੱਗੂਗਾ। ਤੇ ਫਟਾਫਟ ਰੋਟੀਆਂ ਲਾ ਕੇ ਹੁਣ ਮੈਂ ਕਿਹਾ ਚਲੋ ਬਾਅਦ 'ਚ ਜਿਹੜਾ ਬਾਕੀ ਦਾ ਕੰਮ ਹੋ ਗਿਆ ਉਹ ਵਾਲਾ ਨਿਬੇੜ ਲੂੰਗੀ। ਤੇ ਇੱਥੇ ਮੈਂ ਬਣਾਉਣ ਲੱਗੀ ਸੀ ਰੋਟੀ। ਰੋਟੀ ਬਣਾਉਣ ਤੋਂ ਬਾਅਦ ਫਿਰ ਆ ਗਈ ਸੀ ਮੈਂ ਰੂਮ ਦੇ ਵਿੱਚ, ਕਿਉਂਕਿ ਨਿਮਰ ਦੇ ਪਾਪਾ ਚਲੇ ਗਏ ਸੀ ਤੇ ਨਿਮਰਤ ਵੀ ਉੱਠ ਗਈ ਸੀਗੀ। ਮੈਂ ਕਿਹਾ ਚਲੋ ਹੁਣ ਮੈਂ ਰੂਮ ਦੀ ਸਫਾਈ ਕਰ ਲੈਂਦੀ ਹਾਂ, ਛੇਤੀ ਕੰਮ ਨਿਬੜ ਜੂਗਾ। ਤੇ ਇੱਥੇ ਨਿਮਰਤ ਉੱਠ ਗਈ ਸੀ ਤੇ ਮੈਂ ਬੈੱਡ ਸ਼ੀਟ ਨੂੰ ਝਾੜ ਕੇ ਵਿਛਾ ਰਹੀ ਸੀਗੀ, ਕਿਉਂਕਿ ਨਾ ਬਹੁਤ ਜ਼ਿਆਦਾ ਮਿੱਟੀ ਉੱਡ ਉੱਡ ਕੇ ਪਤਾ ਨਹੀਂ ਕਿੱਥੋਂ ਪੈਂਦੀ, ਜਦ ਕਿ ਇੰਨੀ ਸਫਾਈ ਕਰਦੇ ਹਾਂ, ਕਿੱਥੋਂ ਮਿੱਟੀ ਆ ਜਾਂਦੀ। ਮੈਂ ਤਾਂ ਹੈਰਾਨ ਹਾਂ ਸੋਚ ਕੇ।
ਅਤੇ ਰੋਜ਼ ਵਾਂਗੂ ਜਿਹੜੀ ਬੈੱਡ ਸ਼ੀਟ ਤੀਜੇ ਦਿਨ ਵਾਂਗੂ ਧੋਣੀ ਪੈਂਦੀ ਆ, ਅਤੇ ਇਹ ਮੈਂ ਪਰਸੋਂ ਹੀ ਚੇਂਜ ਕਰੀ ਸੀ, ਤਾਂ ਕਰਕੇ ਅੱਜ ਮੈਂ ਇਹਨੂੰ ਝਾੜ ਕੇ ਐਵੇਂ ਹੀ ਵਿਛਾ ਰਹੀ ਹਾਂ। ਅਤੇ ਇਹ ਚਾਦਰ ਮੇਰੀ ਸਭ ਤੋਂ ਫੇਵਰਟ ਆ, ਤਾਂ ਹੀ ਮੈਂ ਤੀਸਰੇ ਕੁ ਦਿਨ ਇਹਨੂੰ ਵਿਛਾ ਲੈਂਦੀ ਹੁੰਦੀ ਹਾਂ। ਅਤੇ ਇੱਥੇ ਨਿਮਰਤ ਕਹਿੰਦੀ ਸੀ, ਮੰਮਾ ਮੈਨੂੰ ਛੁਛੂ ਆਉਂਦਾ ਆ, ਅਤੇ ਮੈਂ ਉਹਦੀ ਕੱਛੀ ਉਤਾਰਤੀ ਸੀ। ਮੈਂ ਕਿਹਾ ਚੱਲ ਬਾਹਰ ਜਾ ਕੇ ਆਪਣੇ ਆਪ ਕਰ ਆ, ਅਤੇ ਚਲੇ ਗਈ ਸੀਗੀ। ਅਤੇ ਮੈਂ ਰੂਮ ਦੀ ਕਰਨ ਲੱਗੀ ਸੀ ਸਫਾਈ। ਅਤੇ ਬੱਚੇ ਹੁਣ ਦੱਸਣ ਲੱਗ ਜਾਂਦੇ ਆ ਨਾ, ਤਾਂ ਫਿਰ ਖੁਸ਼ੀ ਹੁੰਦੀ ਹੈ, ਕਿਉਂਕਿ ਆਪਾਂ ਬੱਚਿਆਂ ਨੂੰ ਆਦਤ ਪਾਉਂਦੇ ਹਾਂ ਸ਼ੁਰੂ ਤੋਂ। ਮੈਂ ਇਹਨੂੰ ਬਹੁਤ ਵਾਰ ਦਿਨ 'ਚ ਦੱਸਦੀ ਹਾਂ ਕਿ ਜਦੋਂ ਤੈਨੂੰ ਛੁੱਛੂ ਆਵੇ ਨਾ, ਤੂੰ ਮੈਨੂੰ ਜ਼ਰੂਰ ਦੱਸਿਆ ਕਰ ਅਤੇ ਮੈਂ ਆਪਣੇ ਆਪ ਹੀ ਤੈਨੂੰ ਕਰਵਾ ਦਿਆ ਕਰੂੰਗੀ। ਕਹਿੰਦੀ ਠੀਕ ਹੈ। ਅਤੇ ਇੱਥੇ ਛੁੱਛੂ ਕਰਕੇ ਆ ਗਈ ਸੀ, ਅਤੇ ਹੁਣ ਮੈਂ ਇਹਨੂੰ ਪਾ ਕੇ ਕੱਛੀ ਇਹਨੂੰ ਮੈਂ ਕਿਹਾ ਚੱਲ ਖੇਡ ਲੈ, ਜਦੋਂ ਮੈਂ ਨਹਾਉਂਗੀ ਉਦੋਂ ਤੈਨੂੰ ਨਵਾ ਦੂੰਗੀ ਮੈਂ। ਅਤੇ ਐਵੇਂ ਤਾਂ ਬੱਚੇ ਵੀ ਸਮਝਦੇ ਆ, ਹੁਣ ਬੱਚਿਆਂ ਨੂੰ ਵੀ ਪਤਾ ਆ ਵੀ ਇੱਦਾਂ ਕਰਕੇ, ਕਿਉਂਕਿ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ ਜਦੋਂ ਬੱਚੇ, ਉਹਨਾਂ ਨੂੰ ਆਪਣੇ ਆਪ ਹੀ ਜਿਹੜੀ ਸਮਝ ਆਉਣ ਲੱਗ ਜਾਂਦੀ ਆ। ਲੋ ਜੀ, ਇੱਥੇ ਚਾਦਰ ਵਗੈਰਾ ਝਾੜ ਕੇ ਮੈਂ ਵਿਛਾਤੀ ਸੀ ਅਤੇ ਹੁਣ ਲਾਉਣ ਲੱਗੀ ਸੀ ਮੈਂ ਆਪਣੇ ਰੂਮ ਵਿੱਚ ਝਾੜੂ। ਅਤੇ ਝਾੜੂ ਲਾਉਣ ਤੋਂ ਬਾਅਦ ਫਿਰ ਮੈਂ ਲਾਉਂਗੀ ਪੋਚਾ। ਅਤੇ ਮੇਰੇ ਚੈਨਲ 'ਤੇ ਪਹਿਲੀ ਵਾਰ ਜਿਹੜੇ ਵੀ ਆਉਣ ਵਾਲੇ ਭੈਣ ਭਰਾ ਆ, ਪਲੀਜ਼ ਉਹਨਾਂ ਅੱਗੇ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਜੇ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਪਲੀਜ਼ ਜੇ ਕਮੈਂਟ ਕਿ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੋਵੇ ਤਾਂ ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਕਿੱਥੋਂ ਕਿੱਥੋਂ ਤੁਸੀਂ ਮੇਰੇ ਜਿਹੜੇ vlog ਦੇਖਦੇ ਹੋ, ਅਤੇ ਆਪਣੇ ਸ਼ਹਿਰ ਦਾ ਨਾਮ, ਆਪਣੇ ਪਿੰਡ ਦਾ ਨਾਮ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿੱਥੋਂ ਜਿਹੜਾ ਮੇਰਾ vlog ਦੇਖ ਰਹੇ ਹੋ, ਕਿਉਂਕਿ ਮੈਨੂੰ ਵੀ ਖੁਸ਼ੀ ਹੋਊਗੀ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਇੱਕ ਵੀਡੀਓ ਬਣਾਉਣ ਦੇ ਵਿੱਚ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੀ ਇਹਨਾਂ ਚੀਜ਼ਾਂ ਵਿੱਚ ਔਕੜਾਂ ਬਣਦੀਆਂ ਨੇ, ਉਹਨਾਂ ਨੂੰ ਇਗਨੋਰ ਕਰਕੇ ਜਿਹੜੀਆਂ ਇਹ ਮਿਹਨਤ ਨਾਲ ਜਿਹੜੀ ਬਣਾਉਣੀ ਪੈਂਦੀ ਆ। ਅਤੇ ਇਸ ਕਰਕੇ ਮੈਂ ਰਿਕੁਐਸਟ ਹੀ ਕਰਦੀ ਹਾਂ ਕਿ ਪਲੀਜ਼ ਤੁਸੀਂ ਜਿਹੜਾ ਕਮੈਂਟ ਕਰਕੇ ਜਾਂ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਅਤੇ ਇੱਥੇ ਦੇਖੋ ਜੀ, ਮੈਂ ਝਾੜੂ ਲਾ ਚੁੱਕੀ ਸੀ ਰੂਮ ਦੇ ਵਿੱਚ, ਅਤੇ ਮਿੱਟੀ ਦੇਖੋ, ਮੈਂ ਤਾਂ ਹੈਰਾਨ ਆ ਵੀ ਇੱਕ ਵਾਰੀ ਸਵੇਰੇ ਉੱਠਣ ਤੋਂ ਪੈ ਸਵੇਰੇ ਉੱਠਣ ਤੋਂ ਬਾਅਦ ਜਿਹੜੀ ਮੈਂ ਮੋਟਾ ਮੋਟਾ ਝਾੜੂ ਲਾਉਂਦੀ ਹਾਂ, ਅਤੇ ਉਸ ਤੋਂ ਬਾਅਦ ਵੀ ਦੇਖੋ ਕਿੰਨੀ ਮਿੱਟੀ ਜਿਹੜੀ ਮੈਂ ਫਾਈਨਲ ਝਾੜੂ ਲਾਉਂਦੀ ਹਾਂ ਬਾਅਦ 'ਚ ਸਾਰਾ ਕੰਮ ਕਰਕੇ, ਅਤੇ ਉਹ ਉਦੋਂ ਵੀ ਦੇਖੋ ਤੁਸੀਂ ਕਿ ਮਿੱਟੀ ਕਿੰਨ ਕਿੰਨੀ ਜ਼ਿਆਦਾ ਆਈ ਹੈ। ਅਤੇ ਤੁਸੀਂ ਸੋਚ ਲਓ ਹਿਸਾਬ, ਜੇ ਝਾੜੂ ਨਾ ਲਾਈਏ ਤਾਂ ਕੀ ਹਾਲ ਹੋਵੇ। ਆਹ ਦੇਖੋ ਮਿੱਟੀ ਦਾ ਕੀ ਹਾਲ ਆ, ਪੈਰਾਂ ਨਾਲ ਹੀ ਪਤਾ ਨਹੀਂ ਕਿੱਥੋਂ ਆਉਂਦੀ ਹੈ। ਸਿਰਫ ਇਹ ਬਾਹਰ ਜਿਹੜਾ ਕੱਚਾ ਨਾ, ਉਹਦੇ ਕਰਕੇ ਇਹ ਹਾਲ ਆ। ਜੇ ਬਾਹਰ ਜਿਵੇਂ ਪੱਕਾ ਹੋ ਗਿਆ ਤਾਂ ਬਹੁਤ ਜ਼ਿਆਦਾ ਫਰਕ ਪੈ ਜਾਊਗਾ ਅਤੇ ਐਵੇਂ ਪੈਰਾਂ ਨਾਲ ਮਿੱਟੀ ਨਹੀਂ ਆਉਣੀ ਹੈਗੀ। ਅਤੇ ਇਸੇ ਕਰਕੇ ਜਿਹੜਾ ਕੰਮ ਵਧੀਆ ਰਹਿੰਦਾ ਹੈ, ਨਹੀਂ ਤਾਂ ਸਫਾਈ ਕਰਨ ਵਿੱਚ ਤਾਂ ਆਪਾਂ ਕੋਈ ਕਮੀ ਨਹੀਂ ਰੱਖਦੇ ਹੈਗੇ। ਤੁਸੀਂ ਵੀ ਰੋਜ਼ ਜਿਹੜਾ vlog ਮੇਰਾ ਦੇਖਦੇ ਹੀ ਹੋ ਕਿ ਆਪਾਂ ਕਿੰਨੀ ਸ਼ਿੱਦਤ ਦੇ ਨਾਲ ਜਿਹੜੀ ਘਰ ਦੀ ਸਫਾਈ ਕਰਦੇ ਹਾਂ। ਘਰ ਚਾਹੇ ਛੋਟਾ ਚਾਹੇ ਵੱਡਾ ਆ, ਪਰ ਉਹਨੂੰ ਸਾਫ਼ ਰੱਖਣਾ ਆਪਣੀ ਜ਼ਿੰਮੇਵਾਰੀ ਬਣਦੀ ਆ ਕਿ ਆਪਾਂ ਆਪਣੇ ਘਰ ਨੂੰ ਕਿਸ ਤਰੀਕੇ ਨਾਲ ਮੈਨੇਜ ਕਰਦੇ ਹਾਂ। ਛੋਟਾ ਆ ਚਾਹੇ ਵੱਡਾ ਆ, ਆਪਾਂ ਆਪਣੇ ਘਰ ਨੂੰ ਸਾਫ਼ ਸੁਥਰਾ ਕਿਵੇਂ ਕਿਸ ਤਰੀਕੇ ਨਾਲ ਰੱਖਦੇ ਹਾਂ, ਇਹ ਸਿਰਫ ਆਪਣੇ ਉੱਤੇ ਜਿਹੜਾ ਡਿਪੈਂਡ ਕਰਦਾ ਆ।
ਅਤੇ ਮੈਨੂੰ ਤਾਂ ਸਫਾਈ ਕਰਨੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਘਰ ਵਿੱਚ, ਕਿਉਂਕਿ ਹੋਰ ਕੋਈ ਕੰਮ ਵੀ ਨਹੀਂ ਹੁੰਦਾ ਹੈਗਾ। ਇਹੀ ਕੰਮ ਹੁੰਦਾ ਆਪਣੇ ਕੋਲ ਜਿਹੜਾ ਆਪਾਂ ਜਿਹੜੀ ਅਤੇ ਜਿਹੜੀ ਇੱਕ ਲੇਡੀਜ਼ ਹੁੰਦੀ ਆ, ਇੱਕ ਔਰਤ ਹੁੰਦੀ ਆ, ਉਹਨੂੰ ਇਸ ਕੰਮ ਦੀ ਕੋਈ ਮਤਲਬ ਸੈਲਰੀ ਵਗੈਰਾ ਨਹੀਂ ਮਿਲਦੀ, ਅਤੇ ਫਿਰ ਵੀ ਉਹ ਦੇਖੋ ਆਪਣੇ ਕੰਮ ਨੂੰ ਕਿਵੇਂ ਆਪਣਾ ਸਮਝ ਕੇ, ਆਪਣੀ ਜ਼ਿੰਮੇਵਾਰੀ ਸਮਝ ਕੇ ਜਿਹੜਾ ਇਸ ਚੀਜ਼ ਨੂੰ ਬਖੂਬੀ ਨਿਭਾਉਂਦੀ ਆ। ਅਤੇ ਸਾਰੀਆਂ ਭੈਣਾਂ ਜਿਹੜੀਆਂ vlog ਬਣਾਉਂਦੀਆਂ ਨੇ, ਮੈਂ ਵੀ ਉਹਨਾਂ ਦੇ vlog ਦੇਖਦੀ ਹਾਂ। ਜਿਵੇਂ ਮੈਨੂੰ ਸਫਾਈ ਕਰਨੀ ਵਧੀਆ ਲੱਗਦੀ ਆ, ਉਹ ਭੈਣਾਂ ਨੂੰ ਵੀ ਸਫਾਈ ਕਰਨੀ ਵਧੀਆ ਲੱਗਦੀ ਆ, ਅਤੇ ਮੈਂ ਸਾਰੀਆਂ ਦੇ vlog ਦੇਖਦੀ ਹਾਂ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਇਹ ਭੈਣ ਵੀ ਮੇਰੇ ਵਰਗੀ ਹੈ, ਕਿ ਜਿਸ ਤਰੀਕੇ ਨਾਲ ਘਰ ਨੂੰ ਸਿਸਟਮੈਟਿਕਲੀ ਸੈੱਟ ਕਰਕੇ ਰੱਖਦੀਆਂ ਨੇ, ਹੈ ਨਾ। ਅਤੇ ਆਪਣੇ ਵਰਗਾ ਜਿਹੜਾ ਹਰ ਸਾਹਮਣੇ ਵਾਲਾ ਆਪਾਂ ਨੂੰ ਲੱਗਦਾ ਆ, ਅਤੇ ਆਪਾਂ ਨੂੰ ਸੱਚੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਅਤੇ ਲਓ ਜੀ, ਇੱਥੇ ਮੈਂ ਨਹਾ ਕੇ ਆ ਗਈ ਸੀ ਸਾਰਾ ਕੰਮ ਨਿਬੇੜਨ ਤੋਂ ਬਾਅਦ, ਅਤੇ ਇੱਥੇ ਮੈਂ ਨਿਮਰਤ ਨੂੰ ਵੀ ਆਪਦੇ ਨਾਲ ਹੀ ਨਵਾਉਂਦੀ ਹੁੰਦੀ ਹਾਂ। ਅਤੇ ਨਿਮਰਤ ਨੂੰ ਵੀ ਹੁਣ ਮੈਂ ਕੱਪੜੇ ਪਾ ਰਹੀ ਸੀ, ਅਤੇ ਮੈਂ ਕਿਹਾ ਚਲੋ ਇਹਨੂੰ ਨਵਾ ਕੇ ਇੱਕ ਵਾਰੀ ਟੀ ਵੀ ਲਾ ਕੇ ਬਿਠਾ ਦਿੰਦੀ ਹਾਂ, ਉਸ ਤੋਂ ਬਾਅਦ ਜਿਹੜਾ ਮੇਰਾ ਬਾਕੀ ਦਾ ਕੰਮ ਆ ਉਹ ਮੈਂ ਬਾਅਦ ਵਿੱਚ ਕਰੂੰਗੀ। ਅਤੇ ਇੱਥੇ ਨਿਮਰਤ ਬੈਠ ਗਈ ਸੀ, ਅਤੇ ਮੈਂ ਕਿਹਾ ਤੇਲ ਲਾ ਕੇ ਇਹਦਾ ਸਿਰ ਵਾਹ ਦਿੰਦੀ ਹਾਂ। ਅਤੇ ਨਿਮਰਤ ਦੇ ਕੱਲ੍ਹ ਹੀ ਵਾਲ ਕਟਾ ਕੇ ਲਿਆਏ ਹਾਂ, ਅਤੇ ਬਹੁਤ ਸੋਹਣੀ ਲੱਗਦੀ ਹੈ ਹੁਣ, ਕਿਉਂਕਿ ਮੂੰਹ ਜਿਹਾ ਨਿਕਲ ਆਇਆ ਇਹਦਾ। ਅਤੇ ਪਹਿਲਾਂ ਸਾਰਾ ਫੇਸ ਜਿਹੜਾ ਵਾਲਾਂ ਨਾਲ ਹੀ ਢੱਕ ਗਿਆ ਸੀ, ਅਤੇ ਵਿਚਾਰੀ ਐਵੇਂ ਮਤਲਬ ਪਰੇਸ਼ਾਨ ਜਿਹੀ ਹੁੰਦੀ ਸੀਗੀ। ਅਤੇ ਕੱਲ੍ਹ ਤੋਂ ਬਹੁਤ ਵਧੀਆ ਲੱਗ ਰਿਹਾ ਇਹਨੂੰ, ਖੁਦ ਨੂੰ ਵੀ ਰਿਲੈਕਸ ਜਿਹਾ ਫੀਲ ਹੋ ਰਿਹਾ, ਕਿਉਂਕਿ ਸਿਰ ਜਿਹਾ ਜਿਹੜਾ ਹੌਲਾ ਹੋ ਗਿਆ ਐਵੇਂ ਲੱਗ ਰਿਹਾ, ਅਤੇ ਮੂੰਹ ਜਿਹਾ ਨਿਕਲ ਆਇਆ। ਅਤੇ ਇੱਥੇ ਨਿਮਰਤ ਨੂੰ ਤਿਆਰ ਕਰਨ ਤੋਂ ਬਾਅਦ ਮੈਂ ਵਾਸ਼ਰੂਮ ਵਿੱਚ ਜਿਹੜੇ ਕੱਪੜੇ ਅਸੀਂ ਬਦਲੇ ਸੀਗੇ, ਉਹ ਵਾਲੇ ਸਾਰੇ ਉਤਾਰ ਕੇ ਮੈਂ ਕਿਹਾ ਚਲੋ ਜਿਹੜਾ ਲੋਂਡਰੀ ਬਾਕਸ ਮੈਂ ਲਗਾ ਰੱਖਿਆ ਗਾ, ਜਿੱਥੇ ਧੋਣ ਵਾਲੇ ਕੱਪੜੇ ਮੈਂ ਰੱਖਦੀ ਹਾਂ, ਉੱਥੇ ਮੈਂ ਪਾ ਆਉਂਦੀ ਹਾਂ। ਅਤੇ ਉਸ ਤੋਂ ਬਾਅਦ ਜਿਹੜਾ ਮੈਂ ਆਪਣੇ ਵਾਸ਼ਰੂਮ ਦੀ ਜਿਹੜੀ ਸਫਾਈ ਕਰੂੰਗੀ। ਅਤੇ ਆਹ ਵਾਲਾ ਬਾਕਸ ਜਿਹੜਾ ਮੈਂ ਲਾ ਰੱਖਿਆ ਗਾ, ਇਹਦੇ ਵਿੱਚ ਮੈਂ ਧੋਣ ਵਾਲੇ ਕੱਪੜੇ ਰੱਖਦੀ ਹਾਂ ਆਪਦੇ, ਅਤੇ ਜਦੋਂ ਧੋਣੇ ਹੁੰਦੇ ਆ ਤਾਂ ਉਦੋਂ ਧੋ ਦਿੰਦੀ ਹੁੰਦੀ ਹਾਂ, ਜਦੋਂ ਨਹੀਂ ਵੀ ਧੋਣੇ ਹੁੰਦੇ ਤਾਂ ਐਵੇਂ ਖਿਲਰੇ ਹੋਏ ਵਧੀਆ ਨਹੀਂ ਲੱਗਦੇ ਹੈਗੇ, ਤਾਂ ਕਰਕੇ ਮੈਂ ਇਹਦੇ ਵਿੱਚ ਹੀ ਰੱਖਦੀ ਹਾਂ। ਅਤੇ ਨਹਾਉਣ ਤੋਂ ਬਾਅਦ ਮੈਂ ਪਹਿਲਾਂ ਇੱਕ ਵਾਰੀ ਸਫਾਈ ਕਰ ਲਈ ਸੀ, ਅਤੇ ਮੈਂ ਨਹਾਉਣ ਤੋਂ ਬਾਅਦ ਵੀ ਮੈਂ ਕਿਹਾ ਚਲੋ ਇੱਕ ਵਾਰੀ ਸਰਫ ਪਾ ਕੇ ਨਾ ਚੰਗੀ ਤਰ੍ਹਾਂ ਜਿਹੜਾ ਬਾਥਰੂਮ ਸਾਫ਼ ਕਰ ਦਿੰਦੀ ਹਾਂ, ਉਸ ਤੋਂ ਬਾਅਦ ਜਿਹੜੇ ਮੈਂ ਕੱਪੜੇ ਧੋਊਂਗੀ। ਅਤੇ ਪਹਿਲਾਂ ਤਾਂ ਮੈਂ ਇੱਕ ਵਾਰੀ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਲਿਆ ਸੀ, ਅਤੇ ਨਹਾਉਣ ਤੋਂ ਬਾਅਦ ਵੀ ਮੈਨੂੰ ਥੋੜ੍ਹਾ ਜਿਹਾ ਵਹਿਮ ਜਿਹਾ ਹੋ ਜਾਂਦਾ ਐਵੇਂ ਕਿ ਵਾਸ਼ਰੂਮ ਨਾ ਐਵੇਂ ਸਾਫ਼ ਜਿਹਾ ਨਹੀਂ ਹੈਗਾ, ਤਾਂ ਕਰਕੇ ਮੈਂ ਦੁਬਾਰਾ ਸਰਫ ਪਾ ਕੇ ਜਿਹੜਾ ਇਹਨੂੰ ਚੰਗੀ ਤਰ੍ਹਾਂ ਝਾੜੂ ਨਾਲ ਸਾਫ਼ ਕਰ ਰਹੀ ਹਾਂ, ਕਿਉਂਕਿ ਵਾਸ਼ਰੂਮ ਵੀ ਸਾਫ਼ ਸੁਥਰਾ ਵਧੀਆ ਹੀ ਲੱਗਦਾ ਆ, ਹੈ ਨਾ। ਅਤੇ ਜੇ ਵਾਸ਼ਰੂਮ ਜਾਂ ਕਿਚਨ ਜਿਹੜਾ ਸਾਫ਼ ਨਹੀਂ ਨਾ ਹੁੰਦਾ, ਫਿਰ ਐਂ ਲੱਗਦਾ ਕਿ ਆਪਾਂ ਸਫਾਈ ਕੀਤੀ ਨਹੀਂ ਹੈਗੀ। ਅਤੇ ਇਹ ਵੀ ਆਪਣੀ ਆਪਣੀ ਜਿਹੜੀ ਹੈਬਿਟ ਹੁੰਦੀ ਆ ਹਰ ਕਿਸੇ ਦੀ, ਕੋਈ ਕਿਸ ਤਰੀਕੇ ਨਾਲ ਸਫਾਈ ਕਰਦਾ, ਕੋਈ ਪਹਿਲਾਂ ਕਰਦਾ, ਕੋਈ ਬਾਅਦ ਬਾਅਦ 'ਚ ਕਰਦਾ ਆ। ਹਰ ਕਿਸੇ ਦੀ ਆਪਦੀ ਆਦਤ ਹੁੰਦੀ ਆ, ਆਪਦਾ ਸੁਭਾਅ ਹੁੰਦਾ ਆ, ਹਰ ਕੋਈ ਆਪਦੇ ਤਰੀਕੇ ਨਾਲ ਜਿਹੜਾ ਕੰਮ ਕਰਦਾ ਆ। ਅਤੇ ਮੈਂ ਤਾਂ ਜਦੋਂ ਨਹਾਉਂਦੀ ਹੁੰਦੀ ਹਾਂ ਉਦੋਂ ਹੀ ਅੰਦਰ, ਜਦੋਂ ਮੈਂ ਨਹਾਉਣ ਜਾਂਦੀ ਹਾਂ ਉਦੋਂ ਹੀ ਮੈਂ ਵਾਸ਼ਰੂਮ ਦੀ ਸਫਾਈ ਕਰ ਦਿੰਦੀ ਹੁੰਦੀ ਹਾਂ।
ਤੇ ਹੁਣ ਨਿਮਰਤ ਮੇਰੇ ਨਾਲ ਨਹਾ ਰਹੀ ਸੀਗੀ, ਤਾਂ ਕਰਕੇ ਮੇਰੇ ਕੋਲ ਇੰਨੀ ਚੰਗੀ ਤਰ੍ਹਾਂ ਸਫਾਈ ਜਿਹੜੀ ਹੋਈ ਨਹੀਂ ਹੈਗੀ। ਉੱਪਰੋਂ ਵਾਲਾ ਸੀਟ ਵਗੈਰਾ ਤੇ ਮੈਂ ਸਾਫ਼ ਕਰਤੀ ਸੀ, ਜਿਹੜਾ ਫਰਸ਼ ਸੀਗਾ ਉਹ ਰਹਿ ਗਿਆ ਸੀ, ਤਾਂ ਕਰਕੇ ਮੈਂ ਸਰਫ ਮਾਰ ਕੇ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰਿਆ ਆ। ਅਤੇ ਬਾਥਰੂਮ ਸਾਫ਼ ਕਰਨ ਤੋਂ ਬਾਅਦ ਮੈਂ ਆ ਗਈ ਸੀ ਆਪਣੇ ਵਾਲ ਸੁਲਝਾਉਣ ਵਾਸਤੇ। ਅਤੇ ਬਾਹਰ ਮੈਂ ਆਪਣੇ ਵਾਲ ਇਸ ਲਈ ਸੁਲਝਾਉਂਦੀ ਹਾਂ ਕਿਉਂਕਿ ਨਾ ਮੇਰੇ ਵਾਲ ਇੰਨੇ ਜ਼ਿਆਦਾ ਝੜਦੇ ਨੇ, ਪਤਾ ਨਹੀਂ ਕੀ ਹੋ ਗਿਆ, ਸਿੱਧੇ ਹੀ ਐਵੇਂ ਨਿਕਲਦੇ ਨੇ ਜੜ੍ਹਾਂ 'ਚੋਂ। ਐਂ ਵੀ ਨਹੀਂ ਹੈ ਕਿ ਜਿਵੇਂ ਵਾਲ ਫਸਦੇ ਹੋਣ, ਹੈ ਨਾ। ਮੇਰੇ ਵਾਲ ਬਿਲਕੁਲ ਸਟਰੇਟ ਨੇ, ਬਿਲਕੁਲ ਨਹੀਂ ਫਸਦੇ ਹੈਗੇ। ਫਿਰ ਵੀ ਨਾ ਜਦੋਂ ਮੈਂ ਕੰਘਾ ਮਾਰਦੀ ਹਾਂ ਤਾਂ ਐਵੇਂ ਮਤਲਬ ਸਿੱਧੇ ਸਿੱਧੇ ਨਿਕਲਦੇ ਨੇ ਅਤੇ ਬੜਾ ਆਪਣੇ ਆਪ ਨੂੰ ਫਿਕਰ ਹੁੰਦੀ ਹੈ ਕਿ ਕਿਤੇ ਨਾ ਮੇਰੇ ਸਾਰੇ ਵਾਲ ਹੀ ਨਾ ਝੜ ਜਾਣ। ਅਤੇ ਲਓ ਜੀ, ਇੱਥੇ ਵਾਲ ਵਾਹੁਣ ਤੋਂ ਬਾਅਦ ਮੈਂ ਧੋਣ ਲੱਗੀ ਸੀ ਕੱਪੜੇ ਅਤੇ ਮੈਂ ਕਿਹਾ ਥੋੜ੍ਹੇ ਜਿਹੇ ਕੱਪੜੇ ਆ, ਧੋ ਲੈਂਦੀ ਹਾਂ ਨਾਲ ਦੇ ਨਾਲ, ਕਿਉਂ ਇਕੱਠੇ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ, ਬਾਅਦ ਵਿੱਚ ਐ ਮਸ਼ੀਨ ਲਾਉਣੀ ਪੈਂਦੀ ਆ, ਹੈ ਨਾ। ਜੇ ਨਾਲ ਦੀ ਨਾਲ ਧੋਤੇ ਜਾਣ ਫਿਰ ਵਧੀਆ ਸੌਖਾ ਰਹਿੰਦਾ ਗਾ, ਆਪਣੇ ਆਪ ਨੂੰ ਧੋਣਾ ਵੀ ਵਧੀਆ ਲੱਗਦਾ ਆ। ਅਤੇ ਥੋੜ੍ਹੇ ਕੱਪੜੇ ਸੀ, ਜ਼ਿਆਦਾ ਨਹੀਂ ਹੈਗੇ ਸੀ ਅਤੇ ਮੌਸਮ ਵੀ ਅੱਜ ਇੰਨਾ ਠੀਕ ਜਿਹਾ ਹੀ ਸੀਗਾ, ਮਤਲਬ ਧੁੱਪ ਨਹੀਂ ਹੈਗੀ ਸੀ ਇੰਨੀ। ਅਤੇ ਮੈਂ ਕਿਹਾ ਚਲੋ ਬਹਿ ਕੇ ਧੋ ਹੀ ਦਿੰਦੀ ਹਾਂ, ਕਿਉਂਕਿ ਅੱਗੇ ਨਾ ਧੁੱਪ ਹੋ ਜਾਂਦੀ ਹੈ ਮੈਨੂੰ ਕੰਮ ਕਰਦਿਆਂ, ਤਾਂ ਕਰਕੇ ਕਈ ਵਾਰ ਮੈਂ ਕੱਪੜੇ ਜਿਹੜੇ ਸ਼ਾਮ ਨੂੰ ਧੋਂਦੀ ਹੁੰਦੀ ਹਾਂ, ਕਿਉਂਕਿ ਦੁਪਹਿਰ ਨੂੰ ਇੰਨੀ ਤਿੱਖੀ ਧੁੱਪ ਪੈਂਦੀ ਹੈ ਅਤੇ ਬੈਠਾ ਹੀ ਨਹੀਂ ਜਾਂਦਾ ਹੈਗਾ। ਤਾਂ ਕਰਕੇ ਜਾਂ ਤਾਂ ਮੈਂ ਸਵੇਰੇ ਉੱਠਦਿਆਂ ਹੀ ਧੋ ਲੈਂਦੀ ਹੁੰਦੀ ਹਾਂ ਜਾਂ ਬਾਅਦ ਵਿੱਚ ਧੋਂਦੀ ਹੁੰਦੀ ਹਾਂ ਸ਼ਾਮ ਨੂੰ। ਅਤੇ ਜੇ ਕੰਮ ਕਰਕੇ ਬਾਅਦ 'ਚ ਧੋਂਦੀ ਹਾਂ, ਉਦੋਂ ਧੁੱਪ ਬਹੁਤ ਤੇਜ਼ ਹੁੰਦੀ ਹੈ, ਤਾਂ ਕਰਕੇ ਨਹੀਂ ਮੈਂ ਧੋਂਦੀ ਹੁੰਦੀ। ਅਤੇ ਅੱਜ ਜਿਹੜੀ ਮੱਧਮ ਜਿਹੀ ਧੁੱਪ ਸੀਗੀ, ਇੰਨੀ ਜ਼ਿਆਦਾ ਹੈ ਨਹੀਂ ਸੀ, ਮੈਂ ਸੋਚਿਆ ਚਲੋ ਕੱਪੜਾ ਕੱਪੜਿਆਂ ਦਾ ਕੰਮ ਵੀ ਨਿਬੇੜ ਹੀ ਦਿੰਦੀ ਹਾਂ। ਅਤੇ ਇੱਥੇ ਮੈਂ ਧੋਣ ਲੱਗ ਗਈ ਸੀ ਕੱਪੜੇ ਅਤੇ ਮੈਂ ਕਿਹਾ ਮੀਂਹ ਦਾ ਵੀ ਕੋਈ ਪਤਾ ਨਹੀਂ ਹੈਗਾ, ਧੋ ਕੇ ਕੰਮ ਨਿਬੇੜਦੀ ਹਾਂ, ਨਹੀਂ ਤਾਂ ਬਾਹਰ ਐਵੇਂ ਹੀ ਪਏ ਰਹਿਣਗੇ। ਅਤੇ ਕਿਉਂਕਿ ਜਦੋਂ ਕੱਪੜਿਆਂ ਦਾ ਕੰਮ ਨਿਬੜ ਜਾਂਦਾ ਆ, ਧੋਤੇ ਜਾਂਦੇ ਆ ਨਾ, ਉਦੋਂ ਐਂ ਲੱਗਦਾ ਵੀ ਕੰਮ ਨਿਬੜ ਗਿਆ। ਲਓ ਜੀ, ਇੱਥੇ ਮੇਰੇ ਕੱਪੜੇ ਧੋਤੇ ਗਏ ਸੀ ਅਤੇ ਮੈਂ ਕੱਪੜਿਆਂ ਨੂੰ ਮਸ਼ੀਨ ਦੇ ਵਿੱਚ ਨਿਚੋੜ ਲਿਆ ਸੀ, ਕਿਉਂਕਿ ਮੀ ਮੌਸਮ ਨਾ ਠੀਕ ਨਹੀਂ ਸੀ ਲੱਗ ਰਿਹਾ, ਐਂ ਲੱਗ ਰਿਹਾ ਜਿਵੇਂ ਬਰਸਾਤ ਆਊਗੀ। ਅਤੇ ਜੇ ਮੈਂ ਐਵੇਂ ਮਸ਼ੀਨ ਦੇ ਵਿੱਚ ਨਾ ਨਿਚੋੜਦੀ ਤਾਂ ਫਿਰ ਜਦੋਂ ਅੰਦਰ ਪਾਉਣੇ ਪੈਂਦੇ ਨਾ ਕੱਪੜੇ, ਤਾਂ ਫਿਰ ਐਵੇਂ ਨਿਚੜਦੇ ਜਿਹੇ ਰਹਿੰਦੇ ਆ ਅਤੇ ਨਾ ਐਵੇਂ ਪੱਖੇ ਦੀ ਹਵਾ 'ਚ ਜਿਹੜੇ ਸੁੱਕਦੇ ਆ। ਤਾਂ ਕਰਕੇ ਮੈਂ ਮਸ਼ੀਨ 'ਚ ਨਿਚੋੜ ਲਏ ਸੀ। ਮੈਂ ਕਿਹਾ ਜੇ ਮੀਂਹ ਆ ਵੀ ਗਿਆ ਤਾਂ ਅੰਦਰ ਪਾ ਦਾਂਗੇ ਨਾ, ਅਤੇ ਫਿਰ ਵੀ ਪੱਖੇ ਦੀ ਹਵਾ ਨਾਲ ਜਿਹੜਾ ਜਲਦੀ ਸੁੱਕ ਜਾਣਗੇ। ਤਾਂ ਕਰਕੇ ਮੈਂ ਮਸ਼ੀਨ 'ਚ ਪਾ ਕੇ ਇੱਕ ਵਾਰੀ ਸੁਕਾ ਲਏ ਸੀਗੀ, ਹੱਥ ਨਾਲ ਧੋ ਲਏ ਸੀ ਅਤੇ ਮਸ਼ੀਨ ਨਾਲ ਜਿਹੜੇ ਸੁਕਾ ਲਏ ਸੀਗੇ। ਅਤੇ ਮੱਧਮ ਜਿਹੀ ਧੁੱਪ ਸੀ, ਮੈਂ ਕਿਹਾ ਇੱਕ ਵਾਰੀ ਬਾਹਰ ਪਾ ਹੀ ਦਿੰਦੀ ਹਾਂ ਅਤੇ ਜਦੋਂ ਮੀਂਹ ਆ ਗਿਆ ਮੈਂ ਆਪੇ ਲਾਹ ਲੂੰਗੀ, ਅਤੇ ਓਨਾ ਚਿਰ ਚਲੋ ਜਿੰਨਾ ਕੁ ਹਵਾ ਲੱਗਣੀ ਹੋਊਗੀ ਲੱਗ ਜੂਗੀ, ਉਸ ਤੋਂ ਬਾਅਦ ਮੈਂ ਲਾਹ ਕੇ ਅੰਦਰ ਪਾ ਦੂੰਗੀ। ਅਤੇ ਮੌਸਮ ਖਰਾਬ ਹੀ ਸੀਗਾ, ਇੰਨਾ ਸਾਫ਼ ਨਹੀਂ ਹੈਗਾ ਅੱਜ, ਮੱਧਮ ਜਿਹੀ ਹਵਾ ਵੀ ਚੱਲੀ ਜਾਂਦੀ ਆ ਅਤੇ ਬੱਦਲ ਜਿਹੇ ਹੋਏ ਪਏ ਆ। ਅਤੇ ਕੱਲ੍ਹ ਪਰਸੋਂ ਤੋਂ ਨਾ ਇੰਨੀ ਤੇਜ਼ ਮਤਲਬ ਗਰਮੀ ਹੋਈ ਪਈ ਆ, ਐਵੇਂ ਲੱਗਦਾ ਕਿ ਜੂਨ ਜੁਲਾਈ ਦੀ ਜਿਵੇਂ ਗਰਮੀ ਹੁੰਦੀ ਆ। ਪਤਾ ਨਹੀਂ ਦੁਬਾਰਾ ਮੌਸਮ ਕਿਵੇਂ ਐਵੇਂ ਦਾ ਹੋ ਗਿਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਦੋਸਤੋ, ਆਪਣਾ ਸਾਰਾ ਕੰਮ ਤਕਰੀਬਨ ਜਿਹੜਾ ਨਿਬੜ ਚੁੱਕਿਆ ਆ, ਤੁਹਾਡੇ ਨਾਲ ਮੈਂ ਸ਼ੇਅਰ ਕਰ ਚੁੱਕੀ ਆ। ਤੇ ਹੁਣ ਸੀਗੀ ਮੈਂ ਫ੍ਰੀ ਤੇ ਮੈਂ ਸੋਚਿਆ ਮੈਂ ਆਪਦੇ ਵਾਸਤੇ ਜਿਹੜੀ ਚਾਹ ਬਣਾਉਂਦੀ ਆ, ਕਿਉਂਕਿ ਮੇਰਾ ਨਾ ਸਿਰ ਜਿਹਾ ਦਰਦ ਹੋ ਰਿਹਾ ਸੀ ਤੇ ਚਾਹ ਪੀ ਕੇ ਆਇਆ ਆਪਣੇ ਆਪ ਨੂੰ ਜਿਹੜਾ ਰਿਲੈਕਸ ਜਿਹਾ ਫੀਲ ਹੁੰਦਾ ਆ। ਤੇ ਮੈਂ ਸੋਚਿਆ ਚਲੋ ਮੈਂ ਬਣਾ ਹੀ ਲੈਂਦੀ ਹਾਂ, ਨਿਮਰਤ ਵੀ ਪੀ ਲੂਗੀ, ਕਿਉਂਕਿ ਨਿਮਰਤ ਬਾਹਰ ਫਿਰੀ ਜਾਂਦੀ ਆ। ਮੈਂ ਕਿਹਾ ਚਾਹ ਪੀਣ ਤੋਂ ਬਾਅਦ ਦੇਖਦੀ ਹਾਂ, ਉਹਨੂੰ ਸੌਣ ਦੀ ਕੋਸ਼ਿਸ਼ ਕਰੂੰਗੀ ਜੇ ਪੈ ਗਈ ਤਾਂ, ਕਿਉਂਕਿ ਉਹ ਨਾ ਪੈਂਦੀ ਨਹੀਂ ਹੈਗੀ, ਸਾਰਾ ਦਿਨ ਐਂ ਫਿਰਦੀ ਰਹਿੰਦੀ ਹੈ, ਨਾ ਰਾਤ ਨੂੰ ਸੌਂਦੀ ਆ। ਤੇ ਮੈਂ ਉਹਦੇ ਲਈ ਬਣਾ ਰਹੀ ਸੀ ਕੋਈ ਚੀਜ਼। ਹਾਂ ਦੇਖੋ, ਨਿਮਰਤ ਨੂੰ ਦੇ ਰਹੀ ਸੀ ਮੈਂ ਮਖਾਣੇ, ਕਿਉਂਕਿ ਬੱਚੇ ਨਾ ਖੁਸ਼ ਹੋ ਕੇ ਖਾਂਦੇ ਆ ਐਵੇਂ ਦੀਆਂ ਚੀਜ਼ਾਂ, ਨਾਲੇ ਇਹ ਫਾਇਦੇਮੰਦ ਹੁੰਦੀਆਂ ਨੇ ਬੱਚੇ ਲਈ, ਹੈ ਨਾ। ਅਤੇ ਇਹਨੂੰ ਮੈਂ ਥੋੜ੍ਹੀ ਜਿਹੀ ਹਲਕੀ ਜਿਹੀ ਰੋਸਟ ਕਰਕੇ ਨਿਮਰਤ ਨੂੰ ਦੇ ਦਿੰਦੀ ਹੁੰਦੀ ਹਾਂ ਤਵੇ 'ਤੇ ਹੀ। ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਸ ਤਰੀਕੇ ਨਾਲ ਮੈਂ ਉਹਨੂੰ ਦਿੰਦੀ ਹਾਂ, ਕਿਉਂਕਿ ਜਿਨ੍ਹਾਂ ਦੇ ਛੋਟੇ ਬੱਚੇ ਆ ਉਹਨਾਂ ਲਈ ਇਹ ਤਰੀਕਾ ਜਿਹੜਾ ਫਾਇਦੇਮੰਦ ਹੋਊਗਾ, ਅਤੇ ਤਾਂ ਕਰਕੇ ਮੈਂ ਸ਼ੇਅਰ ਕਰ ਰਹੀ ਹਾਂ। ਅਤੇ ਆਪਾਂ ਕੀ ਕਰਨਾ ਆ, ਗੈਸ ਨੂੰ ਔਨ ਕਰਨਾ ਆ ਅਤੇ ਤਵਾ ਲੈਣਾ ਆ, ਅਤੇ ਤਵੇ 'ਤੇ ਜਿਹੜਾ ਦੇਸੀ ਘਿਓ ਹੁੰਦਾ ਨਾ, ਜਿਹੜਾ ਆਪਾਂ ਘਰ ਬਣਾਉਂਦੇ ਹਾਂ, ਆਹ ਦੇਖੋ, ਆਹ ਦੇਸੀ ਘਿਓ ਨਾ ਘਰੇ ਬਣਾਉਂਦੇ ਜਿਹੜਾ ਆਪਾਂ, ਥੋੜ੍ਹਾ ਜਿਹਾ ਤਵੇ 'ਤੇ ਪਾਉਣਾ ਹੈ ਐਵੇਂ, ਬਸ ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਉਹਨੂੰ ਗਰਮ ਹੋਣ ਦੇਣਾ ਆ, ਕਿਉਂਕਿ ਇਹ ਬੱਚਿਆਂ ਲਈ ਬਹੁਤ ਵਧੀਆ, ਇਹਦੇ ਵਿੱਚ ਕੈਲਸ਼ੀਅਮ ਹੁੰਦਾ, ਪ੍ਰੋਟੀਨ ਹੁੰਦਾ ਆ। ਜਿਹੜੇ ਆਪਾਂ ਕੁਰਕੁਰੇ ਵਗੈਰਾ ਇਹਨਾਂ ਨੂੰ ਦਿੰਦੇ ਆ, ਉਹਨਾਂ ਨਾਲੋਂ ਤਾਂ ਬਹੁਤ ਜ਼ਿਆਦਾ ਬੈਟਰ ਆ ਅਤੇ ਬੱਚੇ ਪਸੰਦ ਵੀ ਕਰਦੇ ਆ। ਅਤੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਨਮਕ ਮਿਰਚ ਵੀ ਪਾ ਸਕਦੇ ਹੋ, ਪਰ ਨਿਮਰਤ ਐਵੇਂ ਹੀ ਖਾਂਦੀ ਆ ਫਰਾਈ ਕਰਕੇ, ਅਤੇ ਮੈਂ ਇਹਨੂੰ ਉਸੇ ਤਰੀਕੇ ਨਾਲ ਦਿੰਦੀ ਹਾਂ। ਅਤੇ ਤੁਹਾਡੇ ਬੱਚੇ ਜਿਵੇਂ ਵੀ ਖਾਂਦੇ ਆ ਉਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਦੇ ਸਕਦੇ ਹੋ। ਅਤੇ ਇਹਦੇ ਵਿੱਚ ਕੀ ਕਰਨਾ, ਗਰਮ ਹੋਣ ਤੋਂ ਬਾਅਦ ਆਪਾਂ ਇਹਨੂੰ ਹਲਕਾ ਜਿਹਾ ਰੋਸਟ ਕਰ ਦਾਂਗੇ। ਆਹ ਦੇਖੋ, ਅਤੇ ਖਾਣ ਵਿੱਚ ਵੀ ਬਹੁਤ ਟੇਸਟੀ ਲੱਗਦੇ ਆ। ਜਿਹੜੀ ਲੇਡੀਜ਼ ਆ ਜਿਨ੍ਹਾਂ ਨੂੰ ਹੱਡੀਆਂ ਦੀ ਪ੍ਰੋਬਲਮ ਰਹਿੰਦੀ ਹੈ, ਕਮਰ 'ਚ ਪੇਨ ਰਹਿੰਦੀ ਹੈ ਨਾ, ਉਹ ਵੀ ਖਾ ਸਕਦੇ ਆ ਇਸ ਤਰੀਕੇ ਨੂੰ। ਡੇਲੀ ਦੀਆਂ ਪੰਜ ਛੇ ਤੁਸੀਂ ਖਾ ਸਕਦੇ ਹੋ ਇਹ ਮਖਾਣੇ, ਅਤੇ ਉਹਦੇ ਨਾਲ ਹੀ ਦੇਖੋ ਤੁਹਾਨੂੰ ਬਹੁਤ ਜ਼ਿਆਦਾ ਜਿਹੜਾ ਫਾਇਦਾ ਜਿਹੜਾ ਮਿਲੂਗਾ। ਬਹੁਤ ਹੀ ਗੁਣਕਾਰੀ ਚੀਜ਼ ਹੈ ਇਹ। ਇਹ ਪੰਜੀਰੀ ਵਿੱਚ ਵੀ ਪੈਂਦੀ ਹੈ, ਦੇਖਿਆ ਹੋਊਗਾ ਤੁਸੀਂ ਜਿਹੜੇ ਪੰਜੀਰੀ ਬਣਾਉਂਦੇ ਨੇ, ਪੰਜੀਰੀ 'ਚ ਵੀ ਇਹ ਚੀਜ਼ਾਂ ਪੈਂਦੀਆਂ ਨੇ। ਆਹ ਦੇਖੋ, ਬੱਚਿਆਂ ਲਈ ਤਾਂ ਬਹੁਤ ਵਧੀਆ ਹੁੰਦੀ ਹੈ, ਨਾਲੇ ਤਾਂ ਇਹ ਉਹਨਾਂ ਲਈ ਕੁਰਕੁਰੇ ਹੋ ਜਾਂਦੇ ਆ ਅਤੇ ਇੱਕ ਇਹ ਬਹੁਤ ਵਧੀਆ ਚੀਜ਼ ਹੁੰਦੀ ਹੈ। ਕੁਰਕੁਰੇ ਤਾਂ ਨੁਕਸਾਨ ਕਰਦੇ ਬੱਚਿਆਂ ਨੂੰ, ਪਰ ਇਹ ਚੀਜ਼ਾਂ ਬੱਚਿਆਂ ਲਈ ਨਾ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀਆਂ ਨੇ। ਅਤੇ ਜਿੰਨੀ ਕੋਸ਼ਿਸ਼ ਹੋਵੇ ਆਪਾਂ ਨੂੰ ਬੱਚਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਦੇਣੀਆਂ ਚਾਹੀਦੀਆਂ ਆ, ਜਿਹੜੀਆਂ ਉਹਨਾਂ ਲਈ ਚੰਗੀਆਂ ਹੋਣ। ਆਹ ਲਓ ਜੀ, ਹਲਕੀਆਂ ਜਿਹੀਆਂ ਰੋਸਟਰ ਹੋ ਗਈਆਂ, ਬਸ ਆਪਾਂ ਇਹਨੂੰ ਕੌਲੀ 'ਚ ਕੱਢ ਲਾਂਗੇ।
ਜਦੋਂ ਥੋੜ੍ਹੇ ਜਿਹੇ ਠੰਡੇ ਹੋ ਗਏ, ਉਦੋਂ ਉਹਨੂੰ ਖਾਣ ਵਾਸਤੇ ਦੇ ਦੂੰਗੀ ਅਤੇ ਖੁਸ਼ ਹੋ ਕੇ ਖਾਂਦੀ ਹੈ। ਹੁਣ ਮੇਰੇ ਤੋਂ ਕੁਰਕੁਰੇ ਮੰਗ ਰਹੀ ਸੀ, ਪਰ ਮੈਂ ਕਿਹਾ ਨਹੀਂ, ਮੈਂ ਤੈਨੂੰ ਕੁਛ ਹੋਰ ਬਣਾ ਕੇ ਦਿੰਦੀ ਹਾਂ। ਹਾਂਜੀ ਦੋਸਤੋ, ਤੇ ਮੈਂ ਨਿਮਰਤ ਨੂੰ ਦੇ ਆਈ ਹਾਂ। ਨਿਮਰਤ ਟੀ ਵੀ ਦੇਖ ਰਹੀ ਹੈ, ਨਾਲੇ ਖਾ ਰਹੀ ਹੈ, ਤੇ ਮੈਂ ਕਿਹਾ ਚਲੋ ਬੈਠ ਕੇ ਖਾ ਲੂਗੀ, ਨਾਲੇ ਉਹ ਕੁਰਕੁਰਿਆਂ ਨੂੰ ਭੁੱਲ ਗਈ ਕਿ ਹਾਂ ਕੁਰਕੁਰੇ ਮੈਂ ਮੰਗੇ ਸੀ। ਅਤੇ ਇਹ ਚੀਜ਼ਾਂ ਜਿਹੜੀਆਂ ਬੱਚਿਆਂ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀਆਂ। ਜੇ ਤੁਹਾਡੇ ਘਰ 'ਚ ਛੋਟੇ ਬੱਚੇ ਆ ਤਾਂ ਤੁਸੀਂ ਵੀ ਉਹਨਾਂ ਨੂੰ ਜਿਹੜਾ ਬਣਾ ਕੇ ਦੇ ਸਕਦੇ ਹੋ। ਅਤੇ ਲਓ ਜੀ, ਆਹ ਸੀਗਾ ਆਪਣਾ ਛੋਟਾ ਜਿਹਾ ਅੱਜ ਦਾ vlog, ਅਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਜਿਹੜਾ ਨੂੰ ਜਿਹੜਾ ਪਸੰਦ ਆਊਗਾ, ਅਤੇ ਜੇ ਪਸੰਦ ਆਊਗਾ ਤਾਂ ਸੋਹਣਾ ਜਿਹਾ ਛੋਟਾ ਜਿਹਾ ਕਮੈਂਟ ਜ਼ਰੂਰ ਕਰ ਦਿਓ ਤਾਂ ਕਿ ਮੇਰੇ ਦਿਲ ਨੂੰ ਜਿਹੜੀ ਖੁਸ਼ੀ ਮਿਲੇ। ਅਤੇ ਮਿਲਦੇ ਹਾਂ ਇੱਕ ਸੋਹਣੇ ਜਿਹੇ ਪਿਆਰੇ ਜਿਹੇ vlog ਦੇ ਨਾਲ, ਤਦ ਤੱਕ ਲਈ ਬਾਏ ਬਾਏ।